ਇੱਕ ਅੱਜ ਸਵੇਰੇ ਨੌਜਵਾਨ ਦਾ ਇਨਕਾਊਂਟਰ ਹੋਇਆ ਦੱਸ ਰਹੀਏ ਕਿ ਸੋਨੂ ਨਾਮ ਦਾ ਵਿਅਕਤੀ ਜਿਹੜਾ ਜਿਹਨੂੰ ਪੁਲਿਸ ਇੱਥੇ ਪੁੱਛਗਿੱਛ ਲਈ ਲੈ ਕੇ ਆਈ ਸੀ ਇਹਦੇ ਕੋਲੋਂ ਇੱਥੇ ਪਿਸਟਲ ਤੇ ਹੈਂਡ ਗ੍ਰੇਨੇਡ ਵੀ ਬਰਾਮਦ ਹੋਇਆ ਜਿਹੜਾ ਜਦੋਂ ਪੁਲਿਸ ਲੈ ਕੇ ਤਾਂ ਉਹਨੇ ਪੁਲਿਸ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜੇ ਤਾਂ ਬਾਅਦ ਜਿਹੜਾ ਸੋਨੂ ਜਿਹੜਾ ਆ ਉਹ ਇੰਜਰਡ ਹੋਇਆ ਮੈਂ ਦੱਸਣਾ ਚਾਹੁੰਦਾ ਕਿ ਇਹ ਉਹ ਨੌਜਵਾਨੀ ਜੀ ਸੋ ਇਹਨਾਂ ਨੂੰ ਜਿਹੜਾ ਪੈਸੇ ਦੇ ਲਾਲਚ ਵਿੱਚ ਚੁਣਿਆ ਗਿਆ ਸੀਗਾ ਔਰ ਜਿਹੜਾ ਪਾਕਿਸਤਾਨ ਦੇ ਵਿੱਚ ਗੈਂਗਸਟਰ ਰਿੰਦਾ ਜਿਹੜਾ ਕਿ ਨਾਮੀ ਗੈਕਸਟਰ ਜਿਹੜਾ ਪਾਕਿਸਤਾਨ ਜਿਹੜਾ ਇਹ ਪਾਕਿਸਤਾਨ ਤੋਂ ਇੱਕ ਪਲਾਨ ਹੋਇਆ ਕੈਨੇਡਾ ਵਿੱਚ ਰਿੰਦੇ ਇੱਕ ਹੋਰ ਨੌਜਵਾਨਾ ਸੋ ਇਹ ਪੰਜ ਬੰਦੇ ਜਿਹੜੇ ਚੁਣੇ ਗਏ ਸੀ ਉਹਨਾਂ ਨੇ ਜਿਹੜਾ ਇਹ ਘਟਨਾ ਨੂੰ ਅੰਜਾਮ ਦਿੱਤਾ ਸੀਗਾ ਔਰ ਇਹਨਾਂ ਨੂੰ ਜਦੋਂ ਇੱਥੋਂ ਕੋਰਟ ਦੇ ਵਿੱਚ ਪੇਸ਼ ਕੀਤਾ ਉਸ ਤੋਂ ਬਾਅਦ ਪੁੱਛਗਿਛ ਇੱਥੇ ਲੈਂਦਾ ਤਾਂ ਉਹ ਦੀ ਪੁੱਛ ਕਿਸ ਤੋਂ ਬਾਅਦ ਜਦੋਂ ਇੱਥੋਂ ਇੱਕ ਹੈਂਡ ਗ੍ਰਨੇਡ ਤੇ ਇੱਕ ਪਿਸਤਲ ਜਿਹੜਾ ਬਰਾਮਦ ਹੋਇਆ ਉਸ ਤੋਂ ਬਾਅਦ ਉਹਨੇ ਪੁਲਿਸ ਨੂੰ ਧੱਕਾ ਦੇ ਕੇ ਪੁਲਿਸ ਦੀ ਜਿਹੜਾ ਹ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਜਿਹੜਾ ਕਿ ਪੁਲਿਸ ਵੱਲੋਂ ਇਨਕਾਊਂਟਰ ਕੀਤਾ ਗਿਆ ਇਹ ਉਹ ਨੌਜਵਾਨੀ ਜਿਹੜੇ ਪੈਸੇ ਦੇ ਲਾਲਚ ਵਿੱਚ ਕਿਉਂਕਿ ਅੱਜ ਦੀ ਨੌਜਵਾਨੀ ਜਿਹੜੀ ਹੈ ਪੈਸੇ ਨੂੰ ਆਪਣਾ ਦੇ ਰਹੀ ਹੈ ਪਹਿਲ ਦੇ ਰਹੀ ਹੈ ਕਿਉਂਕਿ ਨਸ਼ੇ ਦੇ ਇੰਨਾ ਹੋ ਗਿਆ ਰੋਜ਼ ਬੇਰੋਜ਼ਗਾਰੀ ਇੰਨੀ ਹੋ ਗਈ ਆ ਭਾਵੇਂ ਸਰਕਾਰਾਂ ਲੱਖ ਕੋਸ਼ਿਸ਼ ਕਰ ਰਹੀਆਂ ਪਰ ਫਿਰ ਵੀ ਇਦਾਂ ਦੇ ਨੌਜਵਾਨ ਜਿਹੜੇ ਗਲਤ ਰਸਤੇ ਤੇ ਪੈ ਗਏ ਨੇ ਸੋ ਪੈਸੇ ਇਹ ਵੀ ਸੁਣਦਾ ਕਿ ਇਹਨ ਬਾਤ ਇਹ ਕਿਹਾ ਗਿਆ ਕਿ ਤੁਸੀਂ ਅਗਲਾ ਕੰਮ ਕਰੋ ਫੇਰ ਤੁਹਾਨੂੰ ਪੈਸੇ ਹੋ ਇਹ ਵੀ ਜਾਣਕਾਰੀ ਮਿਲੀ ਹੈ ਸੂਤਰਾਂ ਤੋਂ ਕਿ ਹਲੇ ਇਹਨਾਂ ਨੂੰ ਪੈਸਾ ਵੀ ਨਹੀਂ ਕੋਈ ਮਿਲਿਆ ਗਿਆ ਪਰ ਇਹਨਾਂ ਤੇ ਜਿਹੜਾ ਇਹਨਾਂ ਤੋਂ ਕੰਮ ਕਰਾਇਆ ਗਿਆ ਨਵਾਂ ਸ਼ਹਿਰ ਦੇ ਵਿੱਚ ਜਿਹੜਾ ਠਿਕਾਣਾ ਹੈ ਉੱਤੇ ਇੱਕ ਗ੍ਰੇਨੇਡ ਸੁੱਟਿਆ ਗਿਆ ਰਾਤ ਨੂੰ 7-8 ਵਜੇ ਦੀ ਗੱਲ ਹੈ ਸੋ ਇਹਨਾਂ ਦੇ ਅੰਜਾਮ ਜਿਹੜੇ ਆ ਜਿਹੜੇ ਅੰਜਾਮ ਦੇਣ ਨੂੰ ਇਹ ਨੌਜਵਾਨ ਚੁਣੇ ਜਾਂਦੇ ਆ ਸਾਡੀ ਜਵਾਨੀ ਜਿਹੜੀ ਹੈ ਗੈਂਗਸਟਰਾਂ ਦੇ ਹੱਥ ਚੱਲ ਰਹੀ ਹੈ ਦਸ਼ਕਤ ਕਰਦਿਆਂ ਤੇ ਚੱਲ ਰਹੀ ਹੈ ਸੋ ਇਹ ਨੌਜਵਾਨ ਜਿਹੜੇ ਦੱਸ ਦਈਏ ਕਿ ਰਾਜਸਥਾਨ ਤੋਂ ਰੈਸਟ ਕੀਤੇ ਗਏ ਸੀ ਜਿਹਦੇ ਵਿੱਚ ਦੋ ਜਿਹੜੇ ਆ ਜਵਾਨ ਨੇ ਬਾਕੀ ਜਿਹੜੇ ਨੌਜਵਾਨ ਬਾਲਗ ਨੇ ਜਿਹੜੀ ਛੋਟੀ ਉਮਰ ਦੇ ਨੇ ਇਹ ਜਿਹੜੇ ਦੋ ਸੀ ਇਹ ਯਾਨੀ ਕਹਿ ਸਕਦੇ ਬਾਲਗ ਨੇ ਤੇ ਇਹਨਾਂ ਨੂੰ ਜਿਹੜਾ ਇਸ ਕੰਮ ਦੇ ਚੁਣਿਆ ਗਿਆ ਸੀ ਸੋ ਇੱਥੇ ਨਵਾਂ ਸ਼ਹਿਰ ਦੇ ਐਸਐਸਪੀ ਡਾਕਟਰ ਮਹਤਾਬ ਸਿੰਘ ਸਮੀਤ ਪੂਰੀ ਪੁਲਿਸ ਪਾਰਟੀ ਈਡੀ ਮੌਕੇ ਤੇ ਪਹੁੰਚੀ ਹੈ ਮੌਕੇ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਜਿਹੜੇ ਨਾਲ ਗੱਲਬਾਤ ਕੀਤੀ ਹੈ ਚਾ ਆਪਾਂ ਵੀ ਗੱਲਬਾਤ ਕਰਦੇ ਹਾਂ ਕੀ ਕਹਿਣਾ ਹੈ ਐਸਐਸਪੀ ਨਵਾਂ ਸ਼ਹਿਰ ਡਾਕਟਰ ਮਹਤਾਬ ਸਿੰਘ ਕਰਤਾ ਜਿਹੜੀ 7 ਤੇ 8 ਅਗਸਤ ਦੀ ਦ ਇਹ ਗ੍ਰਨੇਡ ਸੁੱਟਿਆ ਗਿਆ ਸੀਗਾ ਉਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਤੇ ਨਵਾਂ ਸ਼ਹਿਰ ਪੁਲਿਸ ਦੀਆਂ ਜੁਆਇੰਟ ਟੀਮਾਂ ਨੇ ਬੜੇ ਹੀ ਸਾਇੰਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਹਨੂੰ ਟ੍ਰੇਸ ਕੀਤਾ ਹੈਗਾ ਤੇ ਇਹਦੇ ਵਿੱਚ ਟੋਟਲ 5 ਅਕਿਊਜ਼ ਜਿਹੜੇ ਹੈਗੇ ਆ ਉਹ ਅਸੀਂ ਐਪਰੀਹੈਂਡ ਕੀਤੇ ਆ ਇਹਦੇ ਵਿੱਚੋਂ ਇੱਕ ਅਕਿਊਜ਼ ਸੋਨੂ ਕੁਮਾਰ ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਕਾਲਾ ਸੰਗੀਆਂ ਪਿੰਡ ਦਾ ਉਹਨੂੰ ਅਸੀਂ ਇੱਥੇ ਰਿਕਵਰੀ ਲਈ ਲੈ ਕੇ ਆਏ ਸੀਗੇ ਉਹਨੇ ਜਦੋਂ ਦੇਖਿਆ ਉਹਨੇ ਪਛਾਣੀ ਰੱਖੀ ਸੀ ਜਦੋਂ ਉਹ ਨੇੜੇ ਪਹੁੰਚਿਆ ਤਾਂ ਉਹ ਹੱਥ ਛੁਡਾ ਕੇ ਗੱਡੀ ਦੇ ਵਿੱਚੋਂ ਭੱਜ ਲਿਆ ਤੇ ਭੱਜ ਕੇ ਉਹਨੇ ਸਾਡੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਦੋ ਫਾਇਰ ਉਹਨੇ ਕੀਤੇ ਤੇ ਦੋ ਫਾਇਰ ਜਿਹੜਾ ਹੈਗਾ ਸਾਡੀ ਪੁਲਿਸ ਪਾਰਟੀ ਵੱਲੋਂ ਹੋਏ ਜਿਦੇ ਵਿੱਚ ਉਹਦੀ ਲੈਗ ਇੰਜਰੀ ਹੋਈ ਹੈ ਇਹਨਾਂ ਤੋਂ ਇਲਾਵਾ ਜਿਹੜੇ ਤਿੰਨ ਬੰਦੇ ਹੈਗੇ ਆ ਉਹ ਮਾਈਨਰ ਆ ਮੌਕੇ ਤੇ ਜਿਹੜੇ ਤਿੰਨ ਬੰਦੇ ਸੀ ਉਹ ਤਿੰਨੇ ਅਸੀਂ ਅਰੈਸਟ ਕਰ ਲਿਆ ਜਿਹੜੇ ਉਸ ਤੋਂ ਪਿੱਛੇ ਜਿਹੜੇ ਇੰਡੀਅਨ ਹੈਂਡਲਰ ਸੀਗੇ ਉਹਦੇ ਵਿੱਚੋਂ ਵੀ ਇੱਕ ਰਿਤਿਕ ਜਿਹਨੂੰ ਅਸੀਂ ਜੈਪੁਰ ਤੋਂ ਅਰੈਸਟ ਕਰ ਲਿਆ ਹੈਗਾ ਜਿਹੜਾ ਇਹ ਸਾਰਾ ਮੋਡਿਊਲ ਸੀਗਾ ਇਹ ਬੱਬਰ ਖਾਲਸਾ ਦਾ ਮੋਡਿਊਲ ਸੀਗਾ ਇਹਦੇ ਵਿੱਚ ਜਿਹੜਾ ਮੇਨ ਹੈਂਡਲਰ ਸੀਗਾ ਫੋਰਨ ਬੇਸਡ ਉਹ ਸੀਗਾ ਅਜਸ਼ਾਨ ਅਖਤਰ ਇਹਦੇ ਨਾਲ ਮਨੂ ਅਗਵਾਨ ਤੇ ਗੋਪੀ ਨਵਾਂ ਸ਼ੈਰੀਆ ਸੀਗੇ ਇਹਨਾਂ ਸਾਰਿਆਂ ਨੂੰ ਜੋ ਪਿੱਛੇ ኦਪਰੇਟ ਕਰ ਰਿਹਾ ਸੀ ਉਹ ਪਾਕਿਸਤਾਨੀ ਬੇਸਡ ਹਰਵਿੰਦਰ ਰਿੰਦਾ ਇਹਨਾਂ ਨੂੰ ਹੈਂਡਲ ਕਰ ਰਿਹਾ ਸੀ ਇਹ ਜਿਹੜਾ ਸਾਰਾ ਮੋਡਿਊਲ ਸੀਗਾ ਇਹ ਪਾਕਿਸਤਾਨ ਦੀ ਖੂਫੀਆ ਏਜੰਸੀ ISI ਦੇ ਇਸ਼ਾਰਿਆਂ ਤੇ ਇਹ ਕੀਤਾ ਜਾ ਰਿਹਾ ਸੀਗਾ ਤੇ ਅਸੀਂ ਇਹਨਾਂ ਨੂੰ ਜਿਹੜਾ ਪੁੱਛਗਿਛ ਕੀਤੀ ਤਾਂ ਇਸ ਤੋਂ ਇੱਕ ਗਰਨੇਡ ਵੀ ਹੋ ਰਿਕਵਰ ਹੋਇਆ ਤੇ ਅਸੀਂ ਅੱਜ ਇਹਨਾਂ ਦਾ ਰਿਮਾਂਡ ਲਵਾਵਾਂਗੇ ਸਾਨੂੰ ਉਮੀਦ ਹੈ ਕਿ ਇਹਨਾਂ ਤੋਂ ਪੁੱਛਗਿਛ ਤੋਂ ਇਹਦੇ ਵਿੱਚ ਹੋਰ ਅਰੈਸਟ ਵੀ ਹੋਣਗੀਆਂ ਤੇ ਹੋਰ ਰਿਕਵਰੀ ਦੀ ਵੀ ਪੋਸਿਬਿਲਿਟੀ ਹੈਗੀ ਇਹ ਪੰਜ ਬੰਦੇ ਕਿੱਥੇ ਕਿੱਥੇ ਇਹਦੇ ਵਿੱਚੋਂ ਜਿਹੜੇ ਦੋ ਬੰਦੇ ਹੈਗੇ ਆ ਉਹ ਕਪੂ ਤੇ ਬਾਕੀ ਜਿਹੜੇ ਹੈਗੇ ਆ ਉਹ ਦੋ ਜੈਪੁਰ ਦੇ ਹੈਗੇ ਇਹ ਪੰਜ ਦਾ ਨਾਮ ਕੀ ਹੈ ਇਹਦੇ ਵਿੱਚ ਦੋ ਦਾ ਨਾਮ ਤੁਹਾਨੂੰ ਆਲਰੇਡੀ ਦੱਸਤਾ ਹੈ ਇੱਕ ਰਿਤਿਕ ਹੈ ਜਿਹੜਾ ਜੈਪੁਰ ਦਾ ਹੈ ਇੱਕ ਸੋਨੂ ਕੁਮਾਰ ਹੈਗਾ ਜਿਹੜਾ ਕਿ ਕਾਲਾ ਸੰਘਿਆ ਪਿੰਡ ਦਾ ਹੈਗਾ ਬਾਕੀ ਤਿੰਨ ਜਿਹੜੇ ਹੈਗੇ ਉਹ ਮਾਈਨਰ ਹੈਗੇ ਜੀ ਸਰ ਨਵਾਂ ਸ਼ਹਿਰ ਨੂੰ ਕਿਉਂ ਚੂਜ਼ ਕੀਤਾ ਨਰਨੇ ਗ੍ਰਨੇਡ ਹਮਲੇ ਲਈ ਕੋਈ ਮਤਲਬ ਕੋ ਸਾਹਮਣੇ ਹੈ ਜੀ ਇਹ ਦੇਖੋ ਜੀ ਇਹਨਾਂ ਨੂੰ ਅਸੀਂ ਫੜਿਆ ਹੈਗਾ ਇਹਨਾਂ ਨੂੰ ਹੁਣ ਅਸੀਂ ਪੁੱਛਕਿਛ ਕਰਾਂਗੇ ਜਿੰਨੀ ਸਾਨੂੰ ਹੁਣ ਤੱਕ ਜਾਣਕਾਰੀ ਮਿਲੀ ਹੈਗੀ ਹੈ ਕਿ ਜਿਹੜਾ ਇਹਦਾ ਲੋਕਲ ਹੈਂਡਲਰ ਸੀਗੇ ਉਹਨਾਂ ਨੇ ਇਹਨਾਂ ਨੂੰ ਗੜਸ਼ੰਕਰ ਦੇ ਵਿੱਚ ਜਿਹੜਾ ਹੈਗਾ ਇਹ ਗ੍ਰਨੇਡ ਕਿਸੇ ਅਨਨੋਨ ਲੋਕੇਸ਼ਨ ਤੇ ਪ੍ਰੋਵਾਈਡ ਕੀਤਾ ਸੀਗਾ ਹੁਣ ਪੂਰੀ ਪੁੱਛ ਕੇ ਇਹਨਾਂ ਨੂੰ ਕੀਤੀ ਜਾਵੇਗੀ ਕਿ ਹਾਂਜੀ ਇਹਨਾਂ ਨੇ ਇੱਥੇ ਹੀ ਕਿਉਂ ਸਿੱਟਿਆ ਕੀ ਇਹਨਾਂ ਦਾ ਮੋਟਿਵ ਸੀਗਾ ਸਰ ਇੱਕ ਨਾ ਪੋਸਟ ਸਾਹਮਣੇ ਆਈ ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਨਸ਼ੇ ਦੇ ਵਿਰੁੱਧ ਆ ਜੀ ਤੇ ਜਿਹੜੇ ਠੇਕੇ ਵਾਲੇ ਉਹਨੂੰ ਸਿੱਧੀਆਂ ਗੋਲੀਆਂ ਵੀ ਮਾਰਾਂਗੇ ਤਾਂ ਕੀ دہشت ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਇਹ ਬਿਲਕੁਲ ਜੀ ਇਹ ਨਾ ਲੋਕਲ دہشت ਕ੍ਰੀਏਟ ਕਰਦੇ ਆ ਫਿਰ ਐਕਸਟਾਰਸ਼ਨ ਕਾਲਾਂ ਕਰਦੇ ਆ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਵੀ ਕਹਿਣਾ ਚਾਹਾਂਗਾ ਜਿਹੜੇ ਇਦਾਂ ਦੇ ਕੋਈ ਟੈਰਰ ਮੋਡਿਊਲ ਹੈਗੇ ਆ ਜਾਂ ਕੋਈ ਇਦਾਂ ਦੇ ਗੈਂਗਸਟਰ ਹੈਗੇ ਆ ਇਹਨਾਂ ਨੂੰ ਜੇ ਕਿਸੇ ਨੂੰ ਵੀ ਕੋਈ ਥ੍ਰੈਟ ਕਾਲ ਆਂਦੀ ਹੈ ਉਹ ਸਾਨੂੰ ਅਪਰੋਚ ਕਰ ਸਕਦੇ ਸਰ ਆਪਸ ਵਿੱਚ ਕਿਦਾਂ ਸਰ ਆਪਸ ਕਿਦਾਂ ਮਿਲੇ ਇਹ ਸਾਰੇ ਜਣੇ ਇਹ ਜਿਹੜੇ ਜੀ ਇਹ ਮੈਂ ਪਹਿਲਾਂ ਹੀ ਦੱਸਿਆ ਕਿ ਇਹ ਜਿਹੜੇ ਹੈਗੇ ਆ ਬਾਹਰ ਬੈਠਾ ਜੀ ਸਾਹਨ ਅਖਤਰ ਉਨੇ ਹੀ ਇਹਨਾਂ ਨੂੰ ਰਿਕਰੋਡ ਕੀਤਾ ਸੀਗਾ ਤੇ ਉਹਦੇ ਥਰੂ ਹੀ ਜਿਹੜੇ ਹੈਗੇ ਆ ਆਪਸ ਵਿੱਚ ਮਿਲੇ ਸੀਗੇ ਇਹ ਮਾਈਨਰ ਆ ਕੁਝ ਜਿਹੜੇ ਤਿੰਨ ਹੈਗੇ ਆ ਜੀ ਉਹ ਤਾਂ ਮਾਈਨਰ ਹੈ ਤੇ ਜਿਹੜੇ ਬਾਕੀ ਹੈਗੇ ਆ ਉਹ 19 ਤੋਂ 21 ਸਾਲ ਦੇ ਵਿੱਚ ਨੇ ਕਿੰਨੇ ਪੈਸੇ ਸਰਸੋਦਾ ਵੈਸੇ ਨਾਲ ਇਹਦੇ ਵਿੱਚ ਦੇਖੋ ਸਾਨੂੰ ਇਹ ਜਿਹੜਾ ਇਹਨਾਂ ਨੂੰ ਉਹਨਾਂ ਨੇ ਲਾਲਚ ਦੇ ਕੇ ਪੈਸਿਆਂ ਦਾ ਕਿਹਾ ਸੀਗਾ ਤੁਰਤ ਕਰਾਵਾਂਗੇ ਬਟ ਅਜੇ ਸਾਨੂੰ ਉਹ ਫਿਗਰ ਅਜੇ ਨਹੀਂ ਪਤਾ ਹੈਗੀ ਕਿਉਂਕਿ ਹਜੇ ਅਸੀਂ ਰਿਮਾਂਡ ਤੇ ਲੈ ਕੇ ਇਹਨਾਂ ਤੋਂ ਪੁੱਛ ਕੇ ਚੱਕ ਬਿਲਕੁਲ ਜੀ ਰਿਕਵਰੀ ਹੋਈ ਹੈਗੀ ਆ ਇੱਕ ਇਹਨਾਂ ਕੋਲ ਉਹ ਵੈਪਨ ਜਿਹੜਾ ਤੀਬੋਰਦਾ ਉਹ ਰਿਕਵਰ ਹੋਇਆ ਤੇ ਇੱਕ ਜਿਹੜਾ ਹੈਂਡ ਗ੍ਰਨੇਡ ਜੋ ਇਹ ਦੇਣਾ ਸੀ ਕਿਸੇ ਹੋਰ ਜਗ੍ਹਾ ਦਾ ਸ਼ਾਇਦ ਇਹਨਾਂ ਨੂੰ ਦੱਸਿਆ ਵੀ ਹੋਵੇ ਉਹ ਹੈਂਡ ਗ੍ਰਨੇਡ ਵੀ ਸਾਨੂੰ ਰਿਕਵਰ ਹੋਇਆ ਸਰ ਕੋ ਮੁਲਾਜ਼ਮ ਤਾਂ ਨਹੀਂ ਜ਼ਖਮੀ ਹੋਇਆ ਜੀ ਨਹੀਂ ਇਹਦੇ ਵਿੱਚ ਮੁਲਾਜ਼ਮ ਜ਼ਖਮੀ ਨਹੀਂ ਹੋਇਆ ਜਿਹੜਾ ਇਹਦੇ ਵੱਲੋਂ ਫਾਇਰ ਕੀਤੇ ਗਏ ਸੀ ਉਹ ਸਾਡੇ ਆਫੀਸ਼ੀਅਲ ਵਹੀਕਲ ਦੇ ਉੱਤੇ ਲੱਗੇ ਹੈਗੇ